ਲੈਪਟਾਪ ਦਾ ਖਾਸ ਲੈਪਟਾਪ ਮੈਨੂੰ ਚੰਗਾ ਲੱਗਦਾ ਵੀ ਲੈਪਟਾਪ ਭਾਵੇਂ ਨਿੱਕਾ ਮੋਟਾ ਲਿਆਵਾਂ, ਉਹਦਾ ਸੁਪਨਾ ਮੇਰਾ ਤੇ ਇੱਕ ਆਈਫੋਨ ਦਾ ਲਵਾਂਗੇ ਕਿਤੇ ਤੂੰ ਮਹਾਰਾਜ ਤੇ ਨਹੀਂ ਦੂਜੀ memory
ਤੇ RAM ਹੀ ਉਹਦੀ 256 MB ਸਿਰਫ।
MB। Hello guys, welcome to my new vlog. ਤੇ ਸਵਾਗਤ ਕਰਦਾ ਆਪਾਂ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦਾ ਸਮਾਚਾਰ ਚੈੱਕ ਕਰੋ, ਵੇਖ ਮੀਂਹ ਪੈਣ ਡਿਆ। ਸਵੇਰੇ ਜ਼ਿਆਦਾ ਸੀ, ਹੁਣ ਅੱਗੇ ਨਾਲੋਂ ਘਟ ਗਿਆ ਵਾ ਮੀਂਹ ਤੇ ਰਾਤ ਦਾ ਪੈਣਾ ਨੜੀ। ਤੇ ਆਹ ਵੇਖੋ ਸਬਜ਼ੀਆਂ ਜਿੰਨੀਆਂ ਲਾਈਆਂ ਸਾਰੀਆਂ ਖਰਾਬ ਹੋ ਗਈਆਂ ਸਾਡੀਆਂ, ਕਿਉਂਕਿ ਪਾਣੀ ਮਿੱਟੀ ਬਹਿ ਗਈ ਹੈ ਨਾ ਤੇ ਵਿੱਚ ਵੜ ਗਈ ਸਾਰੀ ਮਿੱਟੀ, ਤਾਂ ਕਰਕੇ ਖੁਰ ਖੁਰ ਕੇ ਬਾਹਰ ਜਾਂਦੀ। ਡੈਡੀ ਨੇ ਹੁਣ ਉਹ ਸਾਈਡ ਸਾਈਡ ਤੋਂ ਘੁੱਟਤੀ ਪੈਰਾਂ ਨਾਲ, ਆਵੇ ਪੈਰ ਧੋ ਕੇ ਲੈ ਤੇ ਨਾਲ ਨਾਲ ਘੁੱਟਤੀ ਮਿੱਟੀ ਵੀ ਹੁਣ ਪਾਣੀ ਨਾਲ ਮਿੱਟੀ ਖੁਰ ਕੇ ਬਾਹਰ ਨਾ ਜਾਊਗੀ। ਤੇ ਇੱਧਰ ਬਾਕੀ ਕੱਲ੍ਹ ਲਿਆਂਦੇ ਜਿਹੜੇ ਬੂਟੇ ਆਪਾਂ ਗੁਲਾਬ ਦੇ ਨਿੱਕੇ ਆਵੇ ਲਾ ਤੇ, ਇੱਕ ਉੱਧਰ ਲਾਤਾ ਬੂਟਾ ਚਿੱਟਾ। ਬਾਕੀ ਉੱਧਰ ਵੀ ਚੱਲ ਹਲੇ ਮਾੜੀ ਮੋੜ ਬਚੀ ਸਬਜ਼ੀ ਖਰਾਬ ਹੋਣੀ ਹਰੀ ਵੀ ਵੈਸੇ ਹੋਈ ਜਾਣੀ ਜਿਸ ਹਿਸਾਬ ਨਾਲ ਮੀਂਹ ਪੈਣ ਡਿਆ, ਕਿਉਂਕਿ ਮਿੱਟੀ ਬਹੀ ਜਾਂਦੀ, ਜਦੋਂ ਬਹਿ ਗਈ ਨਾਲ ਹੀ ਉਹ ਬੂਟੇ ਜਿਹੜੇ ਹੋਏ ਆ ਤੇ ਉਹ ਦੱਬੀ ਦੇ ਜਾਣੇ ਥੱਲੇ। ਤੇ ਮੈਂ ਕਿਹਾ ਚਲੋ ਮੀਂਹ ਪੈਣ ਨਾਲ ਮੀਂਹ ਵਿਖਾ ਹੀ ਲਈਏ ਅਸੀਂ ਕਿਹੜਾ ਵੀ। ਬਾਕੀ ਮਹਾਰਾਜ ਨਾ ਹੀ ਪਾਏ ਮੀਂਹ ਅੱਜ 5, 6, 7 ਤਰੀਕ ਦਾ ਮਹਾਰਾਜ ਜੀ ਦੇ ਮੇਲਾ ਦਾ ਬਾਬਾ ਬੁੱਢਾ ਜੀ ਦਾ, ਤੇ ਸੰਗਤਾਂ ਆਉਣ ਡੀਆਂ ਵਾ ਤਾਂ ਕਰਕੇ ਫਿਰ।
ਆ ਗੁਰੂਆ ਸੱਚ ਲੰਗਰ ਲੱਗਾ ਹੋਣਾ ਆਪਣੇ ਪਿੰਡ ਤੇ, ਉਹਦਾ ਕੀ ਬਣਿਆ ਹੋਊਗਾ ਵਿਚਾਰਿਆਂ ਦਾ।
ਆਹੋ, ਇੱਕ ਸਾਡੇ ਪਿੰਡ ਲੰਗਰ ਵੀ ਲੱਗਾ, ਸਾਡੇ ਪਿੰਡ ਵੀ ਲੱਗਾ, ਨਾਲ ਦੇ ਪਿੰਡ ਬਾਬਾ ਗੜੀ ਪਿੰਡ ਵੀ ਹਰ ਸਾਲ ਲੱਗਦਾ, ਤੇ ਉੱਥੇ ਤੇ ਬਹੁਤ ਜ਼ਿਆਦਾ ਕੰਮ ਖਰਾਬ ਹੋਇਆ ਨਾ ਜਿੰਨਾ ਮੀਂਹ ਪੈਣ ਡਿਆ ਵਾ।
ਠੀਕ ਆ ਚਾ ਰਾਤ 2 ਵਜੇ ਦਾ ਸਾਰਾ ਕੁਝ ਤੇਰੀ ਕੁੜੀਆਂ ਜਾਂ ਮੈਟ ਮੂਟ ਜੋ ਵੀ ਰੋਡ ਰਾਡ ਸਾਰਾ ਕੁਝ।
ਇਹਦਾ ਕਰਕੇ ਮਹਾਰਾਜ ਕਰੇ ਵੀ ਮੀਂਹ ਬੰਦ ਕਰਾਵੇ ਤੇ ਵਧੀਆ ਵਧੀਆ ਲੰਗਰ ਭੰਡਾਰੇ ਚੱਲਣ ਬਾਬਾ ਜੀ ਦੇ, ਤੇ ਵਧੀਆ ਵਧੀਆ ਮੇਲਾ ਲੰਘੇ, ਸੰਗਤਾਂ ਆਉਣ ਡੀਆਂ, ਵਧੀਆ ਵਧੀਆ ਦਰਸ਼ਨ ਮੇਲੇ ਕਰਨ। ਤੇ ਕੋਈ ਨਹੀਂ, ਅਸੀਂ ਵੀ ਅਰਦਾਸ ਕਰਨੇ ਆ ਤੇ ਤੁਸੀਂ ਵੀ ਕਰੋ। ਬਾਕੀ ਇਹੋ ਕੋਈ ਅੱਜ ਦੀ ਬਾਰਿਸ਼ ਹੋਣ ਡਈ ਹੈ। ਸੋ ਗਾਇਸ, ਜਿਵੇਂ ਤੁਹਾਨੂੰ ਦੱਸਿਆ ਸਵੇਰੇ ਪੈਣ ਡਿਆ ਮੀਂਹ, ਸਵੇਰ ਦਾ ਪੈਣ ਡਿਆ ਵਾ, ਹੁਣ ਜਾਂਦੇ ਆਟਾ ਲੈਣ, ਮੀਂਹ ਦੇ ਵਿੱਚ ਹੀ ਜਾਣਾ ਪੈਣ ਡਿਆ। ਦੇਖੋ ਇੱਧਰ ਗਲੀਆਂ ਕਿੱਦਾਂ ਮਤਲਬ ਵੀ ਐਂ ਭਿੱਜੀਆਂ ਪਈਆਂ, ਪਾਣੀ ਪੂਣੀ ਕਿੱਦਾਂ ਖੜੇ ਪਏ ਇਹਦੇ ਵਿੱਚ।
ਧੁੰਦ ਹੀ ਆਉਂਦਾ ਧੋਤਾ ਮੋਟਰਸਾਈਕਲ ਲੈ ਜਾਂਦਾ।
ਅੱਗੋਂ ਆ ਗਈ ਟਰਰੀ, ਅੱਗੋਂ ਆਉਂਦੀ ਟਰਰੀ, ਤੇ ਇਹਨੂੰ ਟਿਰਰੀ ਕਹਿੰਦੇ ਆ ਪੰਜਾਬੀ, ਉਹ ਹਿੰਦੀ 'ਚ। ਅਸੀਂ ਤੇ ਉਹਦਾ ਕਹਿੰਦੇ ਆ ਇਲੈਕਟ੍ਰਿਕ ਵਹੀਕਲ ਹੀ ਕਹਿ ਦਈਦਾ ਵੈਸੇ ਅੰਗਰੇਜ਼ੀ 'ਚ। ਬੱਤੀ ਹਾਂ, ਰਾਜਸਥਾਨ ਦੀ ਦੇਸੀ ਲੈਂਗੁਏਜ ਨਾ ਟਿਰਰੀ ਕਹਿੰਦੇ ਨੇ, ਟਿਰਰੀ।
ਦੇਸੀ ਲੈਂਗੁਏਜ ਹੋਣੀ ਨਾ ਉਧਰ ਰਾਜਸਥਾਨ ਵਾਲੀ ਦੇ ਵਿੱਚ।
ਉਹ ਅਮਿਤ ਭਾਈ ਦੀ ਵੀਡੀਓ ਵੇਖੀ ਦੀ ਨਾ, ਅਮਿਤ ਹੋਣਾ ਦੀ, ਉਹਨਾਂ ਦੀ ਦੂਜਿਆਂ ਦੀ ਰਾਜ ਭਾਈ ਉਹਨਾਂ ਦੀ, ਉਹ ਟਿਰਰੀ ਕਹਿੰਦੇ ਆ, ਤਾਂ ਕਰਕੇ ਟਿਰਰੀ ਕਹਿਣ ਡਏ।
ਦੂਜੀ ਗੁਜਰਾਤ ਦੀ ਉਹ ਠੰਡ ਲੱਗਦੀ ਗੁਰੂਆ, ਕੰਬਣੀਆਂ ਆਉਂਦੀਆਂ।
ਠੰਡ ਹੋ ਗਈ ਆ ਕੇ, ਸਹੀ ਗੱਲ ਆ। ਉਦਾਂ ਸਰ ਬਾਹਰ ਬਾਹਰ ਜਾਣਾ ਸੀ ਸੜਕੇ ਸੜਕ, ਕਿਉਂਕਿ ਗਾੜੀ ਲੰਗਰ ਲੱਗਾ ਮਹਾਰਾਜ ਜੀ ਦਾ, ਤਾਂ ਉਹਨਾਂ ਨੇ ਰਸਤਾ ਬੰਦ ਕੀਤਾ ਉੱਧਰੋਂ, ਤਾਂ ਕਰਕੇ ਪਿੰਡ ਦੇ ਵਿੱਚ ਦੀ ਜਾਣ ਡੇ ਹੁਣ। ਦੇਖੋ ਇੱਧਰ ਪਿੰਡ ਦੇ ਵਿੱਚ ਗਲੀਆਂ ਦਾ ਹਾਲ ਬਹੁਤ ਜ਼ਿਆਦਾ, ਮਤਲਬ ਅੱਜ ਮੀਂਹ ਪੈ ਗਿਆ ਨਾ, ਰਾਤ ਦਾ ਤੇ ਪੈਣ ਡਿਆ ਵਾ। ਬੱਦਲ ਚੈੱਕ ਕਰੋ, ਬਹੁਤ ਮੀਂਹ ਪੈ ਗਿਆ ਇਹ, ਪਾਣੀ ਖਲੋ ਗਿਆ ਪੈਲੀਆਂ 'ਚ। ਅੱਜ ਜਿੰਨਾ ਮਟਰ ਮੁਟਰ ਬੀਜੇ, ਆਲੂ ਉਲੂ ਬੀਜੇ ਉਹ ਗਏ। ਅੱਜ ਆਲੂ ਬੀਜਣੇ ਆ, ਇੱਧਰ ਮਟਰ ਉੱਤੇ ਦਿਖਣ ਡੇ ਸਾਰੇ, ਇੱਧਰ ਤੇ ਖਰਾਬ ਹੋ ਗਈ ਫਸਲ ਸਾਰੀ ਇਹ।
ਆਵਾਜ਼ ਨਹੀਂ ਆਉਣ ਡਈ।
ਹੁਣ ਜਾਣੇ ਲੰਗਰ ਦੇ ਵਿੱਚ, ਅੰਕਲ ਨੇ ਪਾਉਣੀ ਸੇਵਾ ਲੰਗਰ 'ਚ, ਤੇ ਨਾਲੇ ਇੱਕ ਇੱਕ ਪ੍ਰਸ਼ਾਦਾ ਛਕ ਲੈਂਦੇ ਆ ਗੁਰੂ ਘਰ ਦਾ।
ਇੱਥੇ ਲਾਇਆ ਵਾ। ਸੋ ਗਾਇਸ, ਲੰਗਰੋਂ ਤੋਂ ਆਏ ਆ ਤੇ ਹੁਣ ਅੰਕਲ ਕੋਈ ਦੀ ਦੁਕਾਨ ਤੇ ਬੈਠੇ ਆ, ਘੜੀ ਗੱਲਾਂ ਬਾਤਾਂ ਮਾਰਦੇ ਆ ਅੰਕਲ ਨਾਲ, ਫਿਰ ਜਾਂਦੇ ਆ ਬਾਏ ਘਰੇ। ਹੁਣ ਹੋ ਗਈਆਂ ਸ਼ਾਮਾਂ ਤੇ ਨਹਾ ਨੂਹ ਕੇ ਫਰੈਸ਼ ਹੋ ਗਏ ਆ ਤੇ ਹੁਣ ਮਾੜਾ ਜਿਹਾ ਕੰਮ ਹੈ ਥੋੜਾ ਜਿਹਾ ਪਿੰਡ 'ਚ, ਤੇ ਮਾੜਾ ਜਿਹਾ ਕੰਮ ਕਰਕੇ ਆਉਂਦੇ, ਮੈਂ ਤੇ ਚਾਚਾ ਜੀ ਜਾਵਾਂਗੇ ਦੋਵੇਂ ਜਣੇ। ਤੇ ਤੁਹਾਨੂੰ ਮਿਲਦਾ ਬਾਅਦ 'ਚ, ਮਾੜਾ ਜਿਹਾ ਆਪਣਾ ਕੰਮ ਹੋਆ ਤੇ ਮੈਂ ਵਲੌਗ ਅਪਲੋਡ ਤੇ ਲਾਇਆ ਸੀ, ਇਹਦਾ ਕਰਕੇ ਨਾ ਉਹ ਮੈਂ ਕਿਹਾ ਇੰਦਰ ਨੂੰ ਫੜਾ ਦਿੰਦਾ ਫੋਨ ਤੇ ਬਾਹਰ ਦੀ ਕਲਿੱਪ ਕੋਈ ਬਣਨੀ ਨਹੀਂ, ਇਹਦਾ ਕਰਕੇ ਹੁਣ ਮੈਂ ਜਾਣਾ ਆ ਫੋਨ ਫੜਦਾ।
ਮੈਂ ਜਾ ਰਿਹਾ ਏ ਕਿਸੇ ਕੰਮ ਤੇ ਕੀ ਨਹੀਂ, ਅਜੇ ਇੱਕ ਦੋ ਮਿੰਟ ਦਾ ਹੀ ਆ ਤੇ ਚੱਲ ਕੋਈ ਨਹੀਂ, ਆ ਗਏ। ਠੀਕ ਆ, ਹੁਣ ਤੱਕ ਵਲੌਗ ਜੇ ਕੋਈ ਕਲਿੱਪ ਹੋਈ ਲੈਣ ਵਾਲੀ ਤੇ ਲੈ ਲਾਂਗੇ, ਜੇ ਕੋਈ ਨਾ ਹੋਈ ਤੇ ਫਿਰ ਆਪੇ ਆਣ ਕੇ ਕੰਟੀਨਿਊ ਕਰ ਲਓ। ਠੀਕ ਆ, ਠੀਕ ਆ, ਹੈਗੇ ਵੇ। ਚਲੋ ਠੀਕ ਆ। ਹੁਣ
ਜਿਹੜੇ ਕੰਮ ਗਏ ਹਾਂ ਉਹ ਤੇ ਕੰਮ ਹੋ ਗਿਆ ਤੇ ਹੁਣੇ ਆਇਆ ਘਰੇ ਜੇ ਤੇ ਹੁਣ ਤੁਰਦੇ ਫਿਰਦੇ ਆ ਤੇ ਕੋ ਥੋੜਾ ਬਹੁਤਾ ਵਲੌਗ ਬਣਾਉਂਦੇ ਆ। ਤੇ ਇੰਦਰ ਵੀ ਡਿਆ ਏ ਮੇਰੇ, ਕਿਉਂਕਿ ਮੈਂ ਤਾਂ ਨਹੀਂ ਬਾਹਰ ਜਾਣ ਡਿਆ, ਮੇਰਾ ਨਾ ਦੂਜਾ ਡਿਆ ਅਪਲੋਡ, ਵਲੌਗ ਅਪਲੋਡ ਹੋਣ ਡਿਆ ਵਾ ਤੇ ਇਹਦਾ ਕਰਕੇ ਫਿਰ ਬਾਹਰ ਨਹੀਂ ਲੈ ਜਾਣਾ ਮੈਂ, ਵਲੌਗ ਅਪਲੋਡ ਹੋ ਜੇ ਵਾਈਫਾਈ ਦੀ ਰੇਂਜ ਟੁੱਟ ਜਾਣੀ, ਜ਼ਿਆਦਾ ਦੂਰ ਚੱਲ ਗਏ ਤੇ ਉਹ ਜਾਂ ਫਿਰ ਫੋਨ ਕਰ ਰੱਖਦੇ ਇੰਦਰ ਵਾਲੇ ਫੋਨ 'ਚੋਂ ਲੈ ਲੈਂਦੇ ਕਲਿੱਪਾਂ ਰਾਤ ਦੀਆਂ, ਉਹਦੇ ਫੋਨ 'ਚ ਹੀ ਲਈਆਂ ਸਾਰਾ, ਮਤਲਬ ਬਣਾਇਆ ਵਲੌਗ ਉਹਦੇ ਫੋਨ 'ਚ ਹੀ ਬਣਿਆ ਕੱਲ ਦਾ ਹੀ ਮੇਰਾ, ਅੱਜ ਉਹ ਸੈਂਡ ਕਰਦੀ ਨਾਲੇ ਉਹਦੇ।
ਡੈਡੀ ਦਾ ਫੋਨ ਹੈ।
ਮਤਲਬ ਵੀ ਡੈਡੀ ਦਾ ਫੋਨ ਹੈ, ਡੈਡੀ ਨੇ ਲੈ ਕੇ ਦਿੱਤਾ ਸੀ ਐਂ ਤੇ ਉਹ ਚਲਾਉਂਦੇ ਹੀ ਨਹੀਂ, ਉਹਨਾਂ ਨੂੰ ਲੈ ਕੇ ਦਿੱਤਾ ਚਲਾਉਂਦਾ ਹੀ ਨਹੀਂ।
ਆਹ ਡੈਡੀ ਨੇ ਮੈਨੂੰ ਲੈ ਕੇ ਦਿੱਤਾ ਸੀ, ਇੱਕ ਆਹ ਵੀ ਇਹਨੂੰ ਲੈ ਕੇ ਦਿੱਤਾ ਸੀ।
ਹਾਂ,
ਫਿਰ ਜਦੋਂ ਅਸੀਂ ਕੰਮ ਤੇ ਲੱਗੇ, ਅਸੀਂ ਫਿਰ ਦੋਵਾਂ ਜਣਿਆਂ ਨੇ ਆਹ ਫੋਨ ਡੈਡੀ ਨੂੰ ਲੈ ਕੇ ਦਿੱਤਾ ਸੀ, ਪਰ ਉਹ ਇੰਨਾ ਚਲਾਉਂਦੇ ਚਲਾਉਂਦੇ ਘੱਟ ਆ ਤੇ ਪਰ ਇਹ ਮੈਂ ਵਲੌਗ ਜੋ ਬਣਾਉਣਾ ਉਹਦਾ ਕਰਕੇ ਹੁਣ ਜਦੋਂ ਉਹ ਫ੍ਰੀ ਹੁੰਦਾ ਫੋਨ ਮੇਰੇ ਕੋਲ, ਉਦੋਂ ਮੈਂ ਵਲੌਗ ਬਣਾਉਂਦਾ ਹੈ।
ਆਹ ਡੈਡੀ ਨੇ ਲੈ ਕੇ ਦਿੱਤਾ ਆ ਇਹ। ਹਾਂ, ਤਾਂ ਕਰਕੇ ਇਹ ਵਲੌਗ ਉਹਦੇ ਵਿੱਚ ਬਣਾਉਣ ਦਾ ਪਿਆ ਵਾ ਇੰਦਰ, ਤੇ ਮੇਰਾ ਤੇ ਆ ਇਹਦੇ ਵਿੱਚ ਰੈਡਮੀ ਦੇ ਵਿੱਚ ਬਣਾਉਣਾ, ਕਿਉਂਕਿ ਇਹ ਤੋਂ ਲਿਆ ਸੀ 3 ਕੁ ਸਾਲ ਹੋ ਗਏ ਨਾ।
ਜਦੋਂ ਮਤਲਬ
ਤੇ ਮਤਲਬ ਵੀ ਇਹ ਪਤਾ ਕੀ ਦੱਸਦਾ ਗੱਲ, ਚੱਕਰ ਕੀ ਪਿਆ,
ਹਾਂ, ਇਹਨੂੰ ਬਾਣੇ 'ਚ ਵੀ ਆਉਂਦਾ ਵਾ, ਬਾਣੇ ਦੇ ਵਿੱਚ ਵੀ ਆਉਂਦਾ ਵਾ, ਪਰ ਇਹ ਆ ਵੀ ਇਹਦਾ ਥੋੜਾ ਨਾ ਖਰਾਬੀ ਕਰਦਾ, ਇਹ 64 GB ਹੈ ਤੇ ਉਹ ਭਰਿਆ ਰਹਿੰਦਾ ਵਾ।
ਚੱਕਰ ਇਹ ਪਿਆ ਸੀ, ਮੈਂ ਨਾ ਨਵਾਂ ਨਵਾਂ ਲੱਗਾ ਹਾਂ ਕੰਮ ਤੇ, ਤੇ ਉਦੋਂ ਮੈਨੂੰ ਵੀਵੋ ਦਾ ਫੋਨ ਲੈ ਕੇ ਦਿੱਤਾ ਸੀ ਚਾਚੇ ਨੇ, ਹਨਾ, ਵੀਵੋ ਦਾ ਫੋਨ ਲੈ ਕੇ ਦਿੱਤਾ ਤੇ ਉਹ ਗਿਆ ਟੁੱਟ ਮੇਰੇ ਕੋਲੋਂ।
ਹਾਂ,
ਮੈਂ ਇਦਾਂ ਕਰਕੇ ਨਾ ਪੈਟਰੋਲ ਪੰਪ ਤੋਂ ਤੇਲ ਪਵਾ ਕੇ ਬਾਹਰ ਨਿਕਲ ਗਿਆ, ਥੱਲੇ ਡਿੱਗ ਪਿਆ, ਟੁੱਟ ਗਿਆ। ਤੇ ਉਹ ਬਾਅਦ ਚ ਮੈਂ ਡਿਸਪਲੇ ਨਹੀਂ ਪਵਾਈ ਉਹਦੀ। ਬਾਅਦ 'ਚ ਫਿਰ ਨਾ ਇਦਾਂ ਇੱਕ ਰੈਡਮੀ ਦਾ ਫੋਨ ਲਿਆ, ਗੁਰਬਾਜ ਹੁੰਦਾ ਸੀ ਮੁੰਡਾ ਇੱਥੇ, ਫਿਰ ਉਹਨੇ ਉਹਦੀ ਜਾਣ ਪਛਾਣ ਹੈਗੀ ਸੀ, ਫਿਰ ਉਹਨੇ ਮੈਨੂੰ ਫੋਨ ਲੈ ਕੇ ਦਿੱਤਾ, ਮਤਲਬ ਵੀ ਲੈ ਕੇ ਨਹੀਂ, ਉਹਨੇ ਦੁਕਾਨ ਤੇ ਜਾ ਕੇ ਮੇਰੀ ਗੱਲ ਕਰਵਾਤੀ, ਉਹਨਾਂ ਦੇ ਦਿੱਤਾ। ਬਾਰਾਂ ਮੈਂ 2000 ਜਾਂ 2000 ਜਾ ਕੇ ਦਿੰਦਾ ਰਿਹਾ ਦੁਕਾਨ ਤੇ, ਉਹ ਲਿਆ। ਤੇ ਬਾਅਦ 'ਚ ਜਦੋਂ ਉਹ ਫੋਨ ਲਿਆ ਮੈਂ, ਉਹਨੇ ਪੈਸੇ ਪੂਸੇ ਤਾਰ ਕੇ ਤੇ ਉਹ ਵੀ ਖਰਾਬ ਹੋ ਗਿਆ ਮੇਰੇ ਕੋਲੋਂ। ਫਿਰ ਉਹ ਫੋਨ ਖਰਾਬ ਨਹੀਂ ਹੋਇਆ, ਮਤਲਬ ਵੀ 4-5 ਮਹੀਨੇ ਚਲਾਓ ਨਾ, ਹੈਂਗ ਹੋਣ ਡਿਆ, ਖਰਾਬ ਵੀ ਕਰਨ ਡਿਆ ਪਿਆ ਸੀ। ਉਹ ਵੇਚਤਾ, ਉਹਦੇ ਵਿੱਚ ਜਿਹੜੇ ਪੈਸੇ ਬਚੇ ਮੈਂ ਫਿਰ ਇੱਕ ਸੈਮਸੰਗ ਦਾ ਫੋਨ ਲੈ ਲਿਆ। ਸੈਮਸੰਗ ਦੇ ਫੋਨ ਵਿੱਚ ਤੇ ਮੈਨੂੰ ਐ 12,000 ਚੱਲ
ਸੈਮਸੰਗ ਦਾ ਇਹਨੇ ਫੋਨ ਲਿਆ, ਚੱਲਦਾ ਸੈਕਿੰਡ ਹੈਂਡ 12,000 ਦੇ ਸਮਥਿੰਗ ਆਇਆ ਉਦੋਂ, ਤੇ ਉਹ ਮੁਸ਼ਕਲ ਨਾਲ 4 ਦਿਨ ਚੱਲਿਆ ਹੋਣਾ, ਉਸ ਤੋਂ ਬਾਅਦ CPU ਉੱਡ ਗਿਆ ਉਹਦਾ।
12,000 ਦਾ, 12,000 ਦਾ ਹੀ ਵੱਧ ਤੋਂ ਵੱਧ 4 ਦਿਨ ਚੱਲ ਕੇ ਤੇ 12 ਦਾ CPU ਜਿਹੜਾ ਵਿੱਚ ਹੁੰਦਾ ਨਾ ਉੱਡ ਗਿਆ ਸਾਰਾ ਹੀ, ਬੰਦ ਹੀ ਹੋ ਗਿਆ, ਚਾਲੂ ਨਹੀਂ ਹੁੰਦਾ। 12,000 ਦਾ ਲੈ ਕੇ ਫਿਰ ਉਹਨੂੰ ਮੈਂ ਨਾ ਫਿਰ ਕਿੰਨੇ 1500 ਲਾਇਆ ਤੇ 1700 1800 ਰੁਪਏ ਉੱਤੇ ਫੇਰ ਲਾਇਆ ਮੈਂ।
1700, 1800।
ਜਦੋਂ ਉਹ ਫੋਨ 1800 ਲਾਇਆ ਤੇ ਮੈਨੂੰ ਦੁਕਾਨ ਵਾਲਾ ਕਹਿੰਦਾ ਵੀ ਹੁਣ ਮਿੰਟੋ ਮਿੰਟ ਨੂੰ ਵੇਚਣ ਦੀ ਕਰ, ਇਹਨੇ 5 ਦਿਨਾਂ ਨੂੰ ਫੇਰ ਖਰਾਬ ਹੋਣਾ ਈ। ਉਹਨੂੰ ਫਿਰ 5 ਦਿਨਾਂ ਦੇ ਵਿੱਚ ਫਿਰ ਰੇਟ ਲਵਾਇਆ ਉਹਦਾ। ਮੈਂ ਕਰਦਿਆਂ ਕਰਦਿਆਂ ਉਹ 4G phone ਚੱਲਦਾ ਸੀ ਉਹਦਾ, ਫਿਰ ਮੈਨੂੰ ਮਿਲਿਆ ਨਹੀਂ 4G, 4G Samsung ਦਾ ਸੀ, M30 ਕਿੱਦਾਂ ਕਰਕੇ ਕੋਈ ਹੈਗਾ ਸੀ।
ਉਹ 5G ਨਹੀਂ, 4G ਹਾਂ। ਨਹੀਂ, M30 ਦਾ ਉਹ ਹੋਰ ਹੀ।
ਹੋਰ ਕੋਈ।
ਨਹੀਂ, ਉਹ M30 ਹੀ, M30 ਆ, M34 ਆ।
ਹਾਂ, ਤੇ ਉਹ ਨਾ ਕਰਦਿਆਂ ਕਰਦਿਆਂ ਬਾਅਦ ਫੋਨ ਇਹ ਉਹ ਮੈਂ ਜਾ ਕੇ ਦੁਕਾਨ ਤੇ ਵਿਖਾਇਆ ਸਾਰਾ, ਉਹ ਕਹਿੰਦੇ ਠੀਕ ਆ। ਤੇ ਉਹ ਮੇਰਾ ਹੋ ਗਿਆ 8000 ਦਾ, 12,000 ਤੋਂ 8000 ਤੇ ਪਹਿਲਾਂ 15 ਲਿਆ, ਫਿਰ ਮੈਂ 12 ਲਿਆ, ਫਿਰ 8000 ਤੇ ਆ ਗਿਆ। ਮਤਲਬ ਵੀ 8-9 ਹਜ਼ਾਰ ਰੁਪਏ ਇੱਕ ਫੋਨ ਚੋਂ ਘਾਟਾ ਇੰਨਾ ਜੋ ਖਾ ਕੇ, ਤੇ ਮਤਲਬ ਵੀ 8-9 ਹਜ਼ਾਰ ਘਾਟਾ ਖਾਣ ਤੋਂ ਬਾਅਦ ਮੈਂ ਫੇਰ ਚੱਲ ਗਿਆ ਸੁਲਤਾਨਪੁਰ ਲੋਧੀ। ਸੁਲਤਾਨਪੁਰ ਲੋਧੀ ਫੇਰ ਚਾਚਾ ਜੀ ਨੂੰ ਮੈਂ ਕਿਹਾ ਵੀ ਇੱਦਾਂ ਫੋਨ ਖਰਾਬ ਹੋ ਗਿਆ ਮੇਰਾ, ਤੇ ਮੈਂ ਫੋਨ ਲਿਆ ਸੀ ਤੇ ਦੁਕਾਨ ਤੇ ਹੋ ਗਿਆ ਖਰਾਬ, 12,000 ਦਾ ਲਿਆ ਮੈਂ ਇੱਥੋਂ ਜੰਡਿਆਲੇ ਫਰੈਂਡ ਵਾਲਿਆਂ ਕੋਲ ਲਿਆ ਸੀ। ਤੇ ਬਾਅਦ ਮੈਂ ਵਾਪਸ ਕਰਨ ਗਿਆ ਵੀ ਮੈਂ 5 ਦਿਨ ਚੱਲ ਕੇ, ਮੈਂ ਵੀ 5 ਦਿਨਾਂ ਦੀ ਗਰੰਟੀ ਦੀ ਬੰਦਾ ਮਹੀਨੇ ਦੀ ਦਿੰਦਾ ਸੀ, ਤੇ ਉਹਨਾਂ ਵਾਪਸ ਹੀ ਨਹੀਂ ਕੀਤਾ, ਕਹਿੰਦੇ ਸਾਡੀ ਗਲਤੀ ਨਹੀਂ, ਕੋਈ ਖਰਾਬ ਹੋ ਗਿਆ ਤੇ ਹੋ ਗਿਆ। ਅਸਲ ਵਿੱਚ ਉਹ ਫੋਨ ਪਹਿਲਾਂ ਖੁੱਲ ਕੇ ਬਣਿਆ ਸੀ, ਮੈਨੂੰ ਨਹੀਂ ਪਤਾ ਕਿਉਂਕਿ ਨੌਲੇਜ ਨਹੀਂ ਸੀ ਇੰਨੀ, ਫੋਨ ਲੈਣ ਤੋਂ ਬਾਅਦ ਵੀ ਨੌਲੇਜ ਨਹੀਂ ਹੈਗੀ ਫੋਨ ਦੀ ਵੀ ਖੁੱਲਾ ਜਾਂ ਨਹੀਂ ਖੁੱਲਾ ਫੋਨ। ਚਲੋ ਮੈਂ 128 GB ਵੇਖ ਕੇ ਲੈ ਆਂਦਾ। ਬਾਅਦ ਚੱਲ ਗਿਆ ਸੁਲਤਾਨਪੁਰ ਲੋਧੀ, ਉੱਥੇ ਜਾ ਕੇ ਫਿਰ ਮੇਰੇ ਕੋਲ ਪੈਸੇ ਹੈਗੇ ਸੀ, ਕੋ ਡੈਡੀ ਨੇ ਪਾਏ, ਕੋ ਚਾਚਾ ਜੀ ਨੇ ਪਾਏ, ਤੇ ਫਿਰ ਅਸੀਂ ਜਾ ਕੇ ਸੁਲਤਾਨਪੁਰ ਲੋਧੀਆਂ ਫਿਰ ਮੈਂ ਲੈ ਲਿਆ Redmi Note 11 Pro, ਉਹ ਫੋਨ ਲਿਆ।
11 Pro
ਉਹ ਫੋਨ ਲੈਣ ਤੋਂ ਬਾਅਦ ਚ ਫਿਰ ਨਾ ਲੈਣ ਦਾ ਚੱਲ ਮੈਂ ਮਹੀਨਾ ਖੰਡ ਚਲਾਇਆ, ਤੇ ਅਸੀਂ ਨਾ ਬਣਾਉਂਦੇ ਹਾਂ ਤੇ ਇੰਸਟਾਗ੍ਰਾਮ ਤੇ ਰੀਲਾਂ, ਇੰਸਟਾਗ੍ਰਾਮ ਰੀਲਾਂ ਬਣਾਉਂਦੇ ਆ, ਤੇ 4K video ਨਹੀਂ ਬਣਦੀ ਉਹਦੇ ਵਿੱਚ। ਤੇ ਫੇਰ ਉਹਨੂੰ ਪੰਗਾ ਪੈ ਗਿਆ 4K video ਬਣਾਉਂਦਾ ਵੀ, ਜੇ 4K video clarity ਨਾ ਆਈ ਤੇ ਫਿਰ ਕੀ ਤੇ ਚੱਲਣੀਆਂ ਚੱਲੀਆਂ ਤੇ ਅਜੇ ਵੀ ਨਹੀਂ ਆ, ਪਰ ਉਦੋਂ ਮਨ ਚ ਹੁੰਦੀ ਨਾ ਚੀਜ਼ ਇਹ। ਚਲੋ ਅਸੀਂ ਉਹ ਫੋਨ ਨਾ ਮੈਂ ਮਹੀਨਾ ਕੁ ਚਲਾਇਆ, ਚਾਚਾ ਜੀ ਨੂੰ ਮੈਂ ਕਿਹਾ ਚਾਚਾ ਜੀ ਤੁਸੀਂ ਆਪਣਾ ਫੋਨ ਮੈਨੂੰ ਦੇ ਦਿਓ, ਵੀ Redmi Note 10 Pro Max ਹੀ ਇਹਨਾਂ ਕੋਲ ਚੱਲਦਾ ਸੀ, ਸਾਲ ਕੁ ਹੋ ਗਿਆ ਸੀ ਇਹਨਾਂ ਨੂੰ ਲਿਆ ਨੂੰ। ਫਿਰ ਮੈਂ ਆਪਣਾ ਨਵਾਂ ਫੋਨ ਚਾਚਾ ਨੂੰ ਦੇ ਦਿੱਤਾ, ਉਹਨਾਂ ਵਾਲਾ ਫੋਨ ਫੇਰ ਮੈਂ ਲੈ ਆਂਦਾ। ਹੁਣ ਮੇਰੇ ਕੋਲ ਆਹ ਫੋਨ ਚੱਲਣ ਡਿਆ, ਆਹ ਟਾਈਮ ਵਿੱਚ ਮੈਂ ਵਲੌਗ ਬਣਾਉਣਾ ਆ। ਫਿਰ ਉਹਦੇ 'ਚ ਮੇਰਾ Redmi Note 10 Pro Max ਵੀ ਕੁਆਲਿਟੀ, ਕੈਮਰਾ ਕੁਆਲਿਟੀ ਨੂੰ ਮੰਨੇ ਜਾਂਦੇ ਫੋਨ ਵਧੀਆ ਹੋਏ ਵੀ, 4K ਬਣਦੀ ਇਹ 'ਚ।
ਜਿਹ 'ਚ 4K ਬਣਦੀ ਆ ਨਾ।
ਫਿਰ ਇਹ ਫੋਨ ਚੱਲਿਆ ਪਿਆ ਬਣਾਉਣ, ਮੈਂ ਹੁਣ ਇਹ 'ਚ ਵੀਡੀਓ ਬਣਾਉਣਾ ਸਾਰੀਆਂ। ਤੇ ਇਹਨਾਂ ਸਾਰਿਆਂ ਫੋਨਾਂ ਤੋਂ ਪਹਿਲਾਂ ਜਦੋਂ ਸਕੂਲੇ ਪੜ੍ਹਦੇ ਹਾਂ ਅਸੀਂ, ਉਦੋਂ ਮੇਰੇ ਇਹਨੂੰ ਪਹਿਲੋਂ ਮੈਨੂੰ ਲੈ ਪਹਿਲਾਂ ਤੈਨੂੰ ਲੱਗਦਾ ਕਿ ਨਹੀਂ?
ਨਹੀਂ, ਉਹ ਮੈਂ ਪਤਾ ਕੀਤਾ ਮੈਂ ਕਿੱਦਾਂ ਲਿਆ ਸੀ ਉਦੋਂ, ਮੈਂ ਨਾ 7ਵੀਂ 8ਵੀਂ 7ਵੀਂ 8ਵੀਂ ਦੀ ਗੱਲ ਆ।
ਹੂੰ
ਉਦੋਂ ਨਵੇਂ ਨਵੇਂ ਐਂਡਰਾਇਡ ਫੋਨ ਚੱਲੇ, ਉਦੋਂ ਹੁੰਦੇ ਟੈਂਪਲ ਰਨ ਗੇਮ। ਤੇ ਉਹ ਗੇਮ ਸਾਡੇ ਲਾਗੇ ਇੱਥੇ ਫੋਨ ਹੀ ਇੱਕ ਮੁੰਡੇ ਕੋ, ਉਹ ਗੇਮ ਵੇਖ ਕੇ ਤੇ ਮੈਂ ਨਿਆਣੇ ਹਾਂ ਉਦੋਂ, ਨਿਆਣਾ ਵਾਂ, ਤੇ ਜੀ ਕੀਤਾ ਵੀ ਮੇਰੇ ਕੋਲ ਵੀ ਹੋਣਾ ਚਾਹੀਦਾ, ਮੈਂ ਵੀ ਗੇਮ ਖੇਡਣੀ ਆ ਜਿਹੜੀ।
ਹੂੰ
ਤੇ ਫਿਰ ਕੀਤਾ ਮੈਂ ਰੋਜ਼ 10-10 ਰੁਪਏ ਜੋੜਨੇ, ਰੋਜ਼ ਡੇਲੀ ਦੇ 10 ਰੁਪਏ ਲੈਣੇ ਰੱਖ ਲੈਣੇ, 10 ਰੁਪਏ ਲੈਣੇ ਰੱਖ ਲੈਣੇ।
ਆ
ਅਰਾਊਂਡ ਮੈਂ 3000 ਰੁਪਿਆ ਕਰ ਲਿਆ, 3000 3200 ਇੰਨਾ ਕੁ। ਤੇ ਬਾਕੀ ਡੈਡੀ ਨੇ ਪਾਏ 1500 ਰੁਪਿਆ। ਉਦੋਂ ਮੈਨੂੰ ਫੋਨ ਲੈ ਕੇ ਦਿੱਤਾ ਇਹਨਾਂ ਨੇ ਸਾਨੂੰ।
ਲਾਵਾ ਆਇਰਸ 404E
ਲਾਵਾ ਦਾ ਹੁੰਦਾ ਸੀ ਆਇਰਸ, ਹਾਂ, ਆਇਰਸ 404E ਲਾਵਾ ਦਾ ਮਾਡਲ ਹੁੰਦਾ ਸੀ 4500 ਰੁਪਏ ਦਾ।
ਉਹ ਲੈ ਕੇ ਤਾ ਫੜੀ ਮੇਰਾ ਬਾਂਹ ਥੱਕ ਗਈ। ਅੱਛਾ,
ਤੇ ਉਦੋਂ 4500 ਰੁਪਏ ਦਾ ਫੋਨ ਲਿਆ ਤੇ ਉਹਦੇ ਵਿੱਚ ਬਾਅਦ 'ਚ ਫਿਰ ਨਾ ਟੈਂਪਲ ਰਨ ਗੇਮ ਚੱਲੀ ਨਾ, ਪਰ ਫਿਰ ਵੀ ਉਹ ਵਾਹਵਾ ਚਿਰ ਚਲਾਇਆ। ਉਹ ਜਦੋਂ ਟੁੱਟ ਟੱਟ ਗਿਆ, ਖਰਾਬ ਹੋ ਗਿਆ, ਫਿਰ ਮੈਂ 10-10 ਰੁਪਏ ਜੋੜਦਾ ਰਿਹਾ।
ਫਿਰ ਲਿਆ ਅਸੀਂ ਲਾਵਾ ਦਾ, ਫਿਰ ਫੋਨ ਲਿਆ ਲਾਵਾ ਦਾ ਰਿਹਾ ਸੀ X1 Atom S, ਉਦੋਂ ਸੀਰੀਅਲ ਨੰਬਰ ਸੀ ਲਾਵਾ X1 Atom S model number ਉਹਦਾ।
ਉਹ ਮਤਲਬ ਤੋਂ ਮਸਾ ਵਧੀਆ ਸੀ, ਮਤਲਬ ਵੀ ਪ੍ਰੋਸੈਸਰ ਦੇ ਤੌਰ ਤੇ। ਉਦੋਂ ਪ੍ਰੋਸੈਸਰ ਨਿੱਕੇ ਮੋਟੇ ਹੁੰਦੇ ਸੀ, ਇੰਨੇ ਨਹੀਂ ਸੀ।
ਤੁਸੀਂ ਸੋਚੋ ਕਿਹੜਾ ਪਹਿਲਾ ਲਾਵਾ ਦਾ ਫੋਨ ਲਿਆ, ਉਹਦੀ ਸੀ 2 GB memory ਸਿਰਫ।
ਤੇ ਹਣੀ 4 GB ਕਿ 6 GB ਰੋਮ ਹੁੰਦੀ ਸੀ ਉਹਦੀ ਮੈਮ।
ਉਦੋਂ ਉਹ ਵੀ ਵੱਡੀ ਲੱਗਦੀ ਵੀ। ਨਹੀਂ ਨਹੀਂ, 2 GB memory ਸੀ ਇਹਦੀ, ਮੈਮਰੀ ਕਾਰਡ ਵਾਲੀ ਮੈਮਰੀ, ਤੇ ਰੈਮ ਸੀ ਉਹਦੀ 256 MB ਸਿਰਫ।
ਆ ਹੋਰ ਠੀਕ ਆ, ਰੈਮ ਨਹੀਂ, ਦੂਜੀ ਮੈਮਰੀ MB।
ਤੇ ਉਹ ਤੋਂ ਬਾਅਦ ਜਿਹੜਾ ਲਾਵਾ ਦਾ ਫਿਰ ਫੋਨ ਲਿਆ 3500 ਰੁਪਏ ਦਾ, ਉਹਦੀ ਹੀ 512 MB RAM ਤੇ 4 GB, ਨਹੀਂ, 8 GB internal storage.
ਹਾਂ, 8 GB storage ਸੀ ਉਹਦੀ
ਹਾਂ, ਉਹਦੀ 8 GB storage, ਤੇ ਉਦੋਂ ਵੀ ਬੜੀ ਲੱਗਦੀ। ਉਹ 'ਚ ਫਿਰ ਟੈਂਪਲ ਚੱਲਦੀ ਸੀ, ਜੇ ਦੂਜਾ ਫੋਨ ਲਿਆ ਤੇ ਚੱਲਦੀ ਸੀ।
ਉਦੋਂ ਨਾ। ਅਸਲ 'ਚ ਆ ਨੈਟ ਵਗੈਰਾ ਵੀ ਜਿਹੜਾ 2G ਚੱਲਦਾ ਹੁੰਦਾ ਸੀ ਨਾ ਨੈਟ।
ਉਦੋਂ 2G ਸੀ, ਪਹਿਲਾ ਫੋਨ 2G ਸੀ।
ਹਾਂ,
ਉਸ ਤੋਂ ਬਾਅਦ ਜਿਹੜਾ ਲਿਆ ਉਹ 3G ਸੀ। ਤੇ ਉਸ ਤੋਂ ਬਾਅਦ ਹੁਣ ਉਹਨੇ ਹੱਥ ਫਿਰ ਲਿਆ, ਇਹਨੂੰ ਲੈ ਕੇ ਦਿੱਤਾ ਸੈਮਸੰਗ ਦੇ ਕਿਸ਼ਤਾਂ ਵਾਲੇ ਉਹਨੇ ਸਾਡੇ ਪਿੰਡ, ਉਹਨਾਂ ਕੋਲ ਲਿਆ ਫੋਨ ਅਸੀਂ।
ਫਿਰ ਡੈਡੀ ਨੇ ਲੈ ਕੇ ਦਿੱਤਾ ਮੈਨੂੰ, ਸਾਡੇ ਪਿੰਡ ਕਿਸ਼ਤਾਂ ਵਾਲੇ ਉਹਨਾਂ ਦੇ ਸੀ
ਉਹ ਨਾ ਸੈਮਸੰਗ ਦਾ ਲਿਆ ਸੀ, ਕਿਹੜਾ ਸੀ? J7।
J7।
ਹਾਂ, ਕੱਲਾ J7 ਸੀ। ਤੇ ਉਹ ਵੀ ਚਲਾਇਆ ਥੋੜਾ ਕੁ ਚਿਰ ਤੇ ਉਹ ਉਦੋਂ ਟੁੱਟ ਗਿਆ।
J7 ਉਹ ਲਿਆ ਸੀ ਅਸੀਂ ਉਹ 19,500 ਦਾ, ਉਹਦੀ ਹੈਗੀ ਸੀ 2 GB RAM।
9,500 ਦਾ ਨਹੀਂ ਲਿਆ, ਉਹ 13,500 ਦਾ ਲਿਆ ਸੀ।
ਨਹੀਂ ਨਹੀਂ,
13.5 ਦਾ ਲਿਆ ਸੀਗਾ, ਪਤਾ ਮੈਨੂੰ ਚੇਤਾ ਕਿ ਨਹੀਂ।
ਉਹ ਭਰਾਵਾ 19,500 ਦਾ ਸੀ, 13,500 ਦਾ ਇਕੱਲਾ J7। ਤੇ ਉਹ J7 Pro ਕਿੱਦਾਂ ਕਰਕੇ ਜਿਹੜਾ ਉੱਤੇ ਵੱਧ ਵਰਜਨ ਦਾ ਵੱਡਾ ਸੀ ਫੋਨ ਉਤੋਂ
ਨਹੀਂ ਨਹੀਂ, ਕੱਲਾ ਉਹ ਵੀ J7 ਹੀ ਯਾਰ, ਮੈਂ ਵੇਖਿਆ। ਨਹੀਂ, ਹਾਂ, J7 ਹੀ ਹੈਗਾ, ਉਦੋਂ ਮਹਿੰਗਾ ਸੀ, ਨਵੇਂ ਨਵੇਂ ਆਏ ਸੀ ਨਾ ਉਦੋਂ।
ਮਹਿੰਗਾ ਸੀ। ਨਵੇਂ ਨਵੇਂ ਆਏ ਸੀ 4G phone ਆਏ ਨਾ ਨਵੇਂ ਨਵੇਂ, ਜੀਓ ਸਿਮਾਂ ਚੱਲਦੀਆਂ ਸੀ ਉਹ।
ਹਾਂ, J2 ਹੁੰਦਾ ਸੀ 13,500 ਦਾ ਮੇਰੇ ਹਿਸਾਬ ਨਾਲ ਨਾ।
ਆਹੋ, ਉਹ ਹੁੰਦਾ ਸੀ J2, ਉਹ J7 ਸੀ।
J5 ਕਿ J2 ਹੁੰਦਾ ਸੀ, ਉਹ J7 ਹੀ ਉਹ ਮਹਿੰਗਾ ਹੈ। ਉਹ ਲਿਆ, ਚਲੋ ਠੀਕ ਆ, ਉਹ ਵੀ ਲਿਆ ਤੇ ਫਿਰ ਉਹ ਚਲਾਇਆ ਥੋੜਾ ਚਿਰ, ਉਹਦੀ ਡਿਸਪਲੇ ਟੁੱਟ ਗਈ।
ਡਿਸਪਲੇ ਟੁੱਟੀ ਨਹੀਂ ਸੀ। ਇਹ ਮੈਨੂੰ ਆਂਦਾ ਗੇਮ ਖੇਡਣ ਨੂੰ ਦੇ, ਤੇ ਉਦੋਂ ਫਿਰ ਮੈਂ ਵੀ ਖੇਡਦਾ ਹੁੰਦਾ ਸੀ ਕੋਈ ਫੋਨ ਤੇ। ਬਸ ਗੁੱਸੇ ਦੇ ਵਿੱਚ ਇਹਨੇ ਫੜ ਕੇ ਤੇ ਉਹ ਮਾਰਿਆ ਤੇ ਵਾਧਾ ਹੁੰਦਾ ਜੋ ਗੀਠੀ,
ਮੈਂ ਤਾਂ ਗੀਠੀ ਦੇ ਮਾੜਾ ਜਿਹਾ ਮਾਰਿਆ ਤੇ ਡਿਸਪਲੇ ਉੱਡ ਗਈ।
ਤੇ ਉਹਦੀ ਡਿਸਪਲੇ ਉੱਡ ਗਈ ਸਾਰੀ।
ਉਹ ਤੇ ਪਾਣੀ ਫਿਰ ਗਿਆ ਪੂਰੇ ਦਾ ਪੂਰਾ।
19,000 ਗਿਆ ਤੇ ਫੇਰ ਇਹਨਾਂ ਡਿਸਪਲੇ ਪਵਾ ਕੇ ਤੇ 1500 ਦੀ।
ਡਿਸਪਲੇ ਪਾਈ 1500 ਦੀ, ਉਹ ਫਿਰ ਡਿਸਪਲੇ ਚਾਰਜਰ ਲੱਗਾ ਸੀ ਤੇ ਇਹ ਚਾਰਜ ਵੀ ਲਾਉਣ ਲੱਗਾ ਤਾਂ ਥੱਲੇ ਡਿੱਗ ਗਿਆ। ਥੱਲੇ ਡਿੱਗਦਾ ਸਾਰੀ ਉੱਡ ਗਈ ਡਿਸਪਲੇ ਉਹਦੀ। ਫਿਰ ਬੜਾ ਚਿਰ ਫਿਰ ਸੁੱਚਾਂ ਵਾਲਾ ਫੋਨ ਚਲਾਇਆ, ਕਹਿੰਦਾ ਵਾਵਾ ਬੜਾ ਚਿਰ ਚਲਾਣਾ।
ਮਤਲਬ ਵੀ ਹਾਂ, ਮੈਂ
ਉਸ ਤੋਂ ਬਾਅਦ ਲਿਆ ਸੀ ਵੀਵੋ ਦਾ ਫੋਨ ਵੀਰ ਨੇ, ਵੀਵੋ ਦਾ ਇਹਨੇ ਫੋਨ ਲਿਆ। ਉਸ ਤੋਂ ਬਾਅਦ ਵੀਵੋ ਦਾ ਫੋਨ ਇੱਕ ਖਰਾਬ ਹੋ ਗਿਆ ਨੇ, ਬੜੇ ਫੋਨ ਬਦਲੇ। ਬਾਅਦ ਵਿੱਚ ਮੈਂ ਜਦੋਂ 10ਵੀਂ ਕਲੀਅਰ ਕੀਤੀ, 10ਵੀਂ ਕਲੀਅਰ ਕਰਨ ਤੋਂ ਬਾਅਦ ਫਿਰ ਮੈਨੂੰ ਆਹ ਫੋਨ ਲੈ ਕੇ ਦਿੱਤਾ ਘਰਦਿਆਂ ਨੇ, ਆਹ ਜਿਹੜਾ
Redmi Note 9 Pro।
Pro। ਤੇ ਇਹ ਹੁਣ 5 ਸਾਲ ਤੋਂ ਉੱਪਰ ਹੋ ਗਿਆ, 5 ਸਾਲ ਤੋਂ ਉੱਪਰ ਚੱਲਣ ਡਿਆ, ਵਧੀਆ ਚੱਲਣ ਡਿਆ ਮੇਰੇ ਕੋਲ ਅਜੇ ਵੀ।
ਬਾਅਦ ਫਿਰ ਇਦਾਂ ਹੀ ਚੱਲਦਾ ਚੱਲਦਾ ਕੰਮ ਫਿਰ ਹੁਣ ਅਜੇ ਤੱਕ ਹੁਣ ਐਂਡਰੋਇਡ ਤੇ ਵੀ ਆਈਫੋਨ ਦਾ ਸੁਪਨਾ ਮੇਰਾ ਬੜੇ ਟਾਈਮ ਦਾ ਵਾ, ਅੱਜ ਦਾ ਨਹੀਂ ਆ।
ਸੁਪਨਾ ਸਾਪਣਾ ਤਾਂ ਚਲੋ ਲਾਂਗੇ, ਆਈਫੋਨ ਵੀ ਹੱਲੇ ਨਹੀਂ ਲਵਾਂਗੇ, ਹੱਲੇ ਚੱਲਣ ਡਿਆ ਸਾਡੇ ਕੋਲ।
ਤੇ ਨਹੀਂ ਹੈਗਾ ਬਾਅਦ ਚ ਕਾਹਦਾ। ਇੱਕ ਮੈਂ ਦੱਸਦਾ, ਇੱਕ ਮੇਰਾ ਲੈਪਟਾਪ ਦਾ ਖਾਸ ਲੈਪਟਾਪ ਮੈਨੂੰ ਚੰਗਾ ਲੱਗਦਾ ਵੀ ਲੈਪਟਾਪ ਭਾਵੇਂ ਨਿੱਕਾ ਮੋਟਾ ਲਿਆਵਾਂ, ਉਹਦਾ ਸੁਪਨਾ ਮੇਰਾ, ਤੇ ਇੱਕ ਆਈਫੋਨ ਦਾ।
ਲਵਾਂਗੇ ਕਿਤੇ ਤੂੰ ਮਹਾਰਾਜ ਤੇ, ਅਜੇ ਤੇ ਨਹੀਂ ਪੋਸੀਬਲ ਨਹੀਂ ਹੈਗਾ।
ਤੇ ਉਸ ਤੋਂ ਬਾਅਦ ਫਿਰ ਹਾਲ ਦੀ ਘੜੀ ਸਾਨੂੰ ਮਤਲਬ ਲੋੜ ਨਹੀਂ, ਨੀਡ ਨਹੀਂ ਉਹ ਚੀਜ਼ ਦੀ ਆਈਫੋਨ ਦੀ। ਸਾਨੂੰ ਨਹੀਂ ਲੱਗਦਾ ਵੀ ਸਾਨੂੰ ਹਜੇ ਜ਼ਰੂਰਤ ਹੈ ਉਹ ਚੀਜ਼ ਦੀ, ਕਿਉਂ ਵੀ ਸਾਨੂੰ ਮੇਨ ਸਾਨੂੰ ਆ ਵੀ ਹੁਣ ਵੀਡੀਓ ਬਣਾਉਣੀ ਹੁੰਦੀ ਆ, ਉਹ ਬਣਾ ਲਈਦੀ ਆ, ਸਾਨੂੰ ਇਹ 'ਚ ਵਧੀਆ ਬਣਦੀ ਆ।
ਪਰ ਮੈਨੂੰ ਜ਼ਰੂਰਤ ਹੀ, ਪਰ ਸ਼ੌਂਕ ਹੈ ਇੱਕ ਮੈਨੂੰ ਰੱਖਣ ਦਾ,
ਮੈਂ ਇਹ ਨਹੀਂ ਕਹਿ ਸਕਦਾ ਆਈਫੋਨ ਤੋਂ ਘੱਟ ਬਣਦੀ ਆ, ਮੈਨੂੰ ਜਿੱਥੋਂ ਤੱਕ ਲੱਗਦਾ ਆਈਫੋਨ ਦੇ, ਚਲੋ ਆਈਫੋਨ ਤੋਂ ਜ਼ਿਆਦਾ ਨਹੀਂ ਕਹਿ ਸਕਦੇ ਤੇ ਬਰਾਬਰ ਦੀ ਤਾਂ ਥੋੜ੍ਹੀ ਬਹੁਤੀ ਭਾਵੇਂ ਲੋ ਆਉਂਦੀ ਆ, ਪਰ ਨਹੀਂ ਸਾਡੇ ਭਾਅ ਦੀ ਕੁਆਲਿਟੀ ਬੈਸਟ ਆ।
ਉਹਦੇ ਬਰਾਬਰ ਦੀ ਬਣਦੀ ਤੇ ਉਹ ਵੀ। ਹਾਂ, ਕੁਆਲਿਟੀ ਬੈਸਟ ਹੈ, ਮੰਨਦੇ ਕੁਆਲਿਟੀ ਬੈਸਟ, ਪਰ ਇੱਕ ਹੁੰਦਾ ਨਾ ਬੰਦੇ ਦਾ ਸੁਪਨਾ। ਗੱਲ ਸੁਪਨੇ ਦੀ ਕਰਨੇ ਆ, ਮੈਂ ਗੱਲ ਇਹ ਨਹੀਂ ਵੀ ਮਾੜੇ ਆ, ਇਹਨਾਂ 'ਚ ਅਸੀਂ ਵੀਡੀਓ ਬਣਾਉਂਦੇ ਆ, ਵਧੀਆ ਬਣਦੀਆਂ ਵਾ।
ਪਰ ਮੇਰਾ ਸੁਪਨਾ ਸਾਪਣਾ ਕੋਈ ਨਹੀਂ ਆਈਫੋਨ ਦਾ। ਮੈਂ ਜਿਹੜਾ ਮੰਨ ਲਾ ਜ਼ਿਆਦਾ ਪੈਸੇ ਕਿਤੇ ਆਈਫੋਨ ਲਵਾਂਗੇ, ਪਰ ਨਾ ਐਂਡਰੋਇਡ ਵੀ ਲਵਾਂ, ਐਂਡਰੋਇਡ ਦਾ ਵਧੀਆ।
ਇਹ ਲਵਾਂਗੇ, ਆਈਫੋਨ ਲਵਾਂਗਾ ਤੇ ਇੱਕ ਲੈਪਟਾਪ ਲੈਣਾ ਵਾ, ਦੋ ਚੀਜ਼ਾਂ ਮੈਂ ਲੈਣੀਆਂ, ਸੁਪਨਾ ਮੇਰਾ।
ਹਾਂ,
ਭਾਵੇਂ ਹੋ ਸਕਦਾ ਮਹਾਰਾਜ ਕਰੇ ਕਿਰਪਾ ਜੀ, ਆਪੇ ਦਵਾ ਦੂ ਜਦੋਂ ਲੋੜ ਪੈ ਗਈ।
ਪਰ ਮੇਰਾ ਹਜੇ ਕੋਈ ਹੈ ਨਹੀਂ ਇਹੋ ਜਿਹਾ ਕੋਈ ਪ੍ਰੋਗਰਾਮ।
ਚਲੋ ਕੋਈ ਨਹੀਂ ਆ ਤੇ
ਮੈਨੂੰ ਇਹ ਆ ਮੈਂ ਉਹਦੇ ਫੋਨ ਬਦਲਣਾ ਜਦੋਂ ਮੇਰੀਆਂ ਵੀਡੀਓ ਚੱਲਣ ਲੱਗ ਪਈਆਂ।
ਚੱਲਣ ਬਦਲਣਾ ਤੇ ਮੈਂ ਵੀ ਉਦੋਂ ਹੀ ਆ, ਪਰ ਸੁਪਨਾ ਤੇ ਇੱਕ ਹੈਗਾ ਨਾ ਮੇਰਾ, ਰੀਝ ਮਨ ਦੀ ਬੜੇ ਚਿਰ ਦੀ ਸ਼ੌਂਕ ਆ, ਉਹ ਪੂਰਾ ਹੋ ਜਿੱਦਣ
ਹੁੰਦਾ ਬੰਦੇ ਨੂੰ ਸ਼ੌਕ ਹੁੰਦਾ ਵੱਖੋ ਵੱਖਰਾ ਨਾ। ਹੁਣ ਮੈਨੂੰ ਨਹੀਂ ਆ ਸ਼ੌਕ, ਇਹਨੂੰ ਸ਼ੌਕ ਆ, ਇਹ ਗੱਲ।
ਮੈਨੂੰ ਮਿਲੂਗਾ ਨਾ ਆਈਫੋਨ, ਉਦਣ ਮੈਨੂੰ ਪਤਾ ਹੋਣਾ ਮੈਂ ਕਿੰਨਾ ਖੁਸ਼ ਹਾਂ ਜਿੱਦਣ ਮੇਰੇ ਕੋਲ ਆਈਫੋਨ। ਤੇ ਗਾਇਸ ਹੁਣ ਜਾਂਦੇ ਲੰਗਰ ਛਕਣ, ਜਿਵੇਂ ਅਸੀਂ ਜਿਹੜੇ ਵੀ ਗਏ ਮੈਂ ਅੰਕਲ ਉਦੋਂ ਗਏ ਬਾਗੜੀ ਪਿੰਡ, ਹੁਣ ਸਾਡੇ ਪਿੰਡ ਚੱਲੇ, ਜਿਹੜਾ ਸਾਡੇ ਪਿੰਡ ਲੱਗਾ ਵਾ ਤੇ ਕਾਰ ਮਾੜਾ ਕੈਮਰੇ ਹੀ ਆ।
ਥੋੜਾ ਗਾਂਹ
ਚਲੋ ਹੁਣ ਜਾਂਦੇ ਲੰਗਰ ਛਕਣ, ਲੰਗਰ ਛਕ ਕੇ ਫੇਰ ਤੁਹਾਨੂੰ ਮਿਲਦੇ ਆ।
ਚਲੋ
ਚਲੋ ਜੀ ਚੱਲ ਅੰਕਲ, ਕਿਉਂਕਿ ਸਵੇਰੇ ਬਾਗੜੀ ਪਿੰਡ ਗਏ ਹਾਂ, ਹੁਣ ਸਾਡੇ ਪਿੰਡ ਵੀ ਆ, ਤੇ ਸਾਰੇ ਪਿੰਡ ਨੂੰ ਉਹਨਾਂ ਨੇ ਕਿਹਾ ਭਾਵੇਂ ਇੱਕ ਵਾਰ ਹੀ ਆਓ, ਆਓ ਜ਼ਰੂਰ। ਤੇ ਕਹਿੰਦੇ ਪ੍ਰਸ਼ਾਦਾ ਛਕਣਾ ਚਾਹੀਦਾ, ਲੰਗਰ ਦਾ ਛਕ ਕੇ ਫੇਰ ਤੁਹਾਨੂੰ ਮਿਲਦਾ। ਉਹ ਸਾਹਮਣੇ ਲੱਗਾ ਲੰਗਰ ਉਧਰ ਪਰਲੀ ਸਾਈਡ ਤੇ, ਇੱਥੇ ਮੋਟਰਸਾਈਕਲ ਲਾ ਲੈਨੇ ਆ ਸਾਈਡ ਤੇ, ਤੇ ਫੇਰ ਜਾਂਦੇ ਆ।
ਸਾਹਮਣੇ ਐਂਗਲ ਭਾਵੇਂ ਇੱਥੇ। ਹਾਂ, ਫਤਿਹ ਫਤਿਹ।
ਸੋ ਗਾਇਸ ਬਸ ਫਤਿਹ ਫਤਿਹ
ਬਦਾਮਾਂ ਵਾਲੀ ਕੜੀ ਵੀਰ ਵੇਲਾ ਮੈਂ ਸਵਾਦ ਆਊ।
ਫਤਿਹ ਫਤਿਹ ਫਤਿਹ।
ਗਾਇਸ, ਲੰਗਰ ਬਹੁਤ ਜ਼ਿਆਦਾ ਟੇਸਟੀ ਬਣਾ ਹੈ, ਵੈਰਾਈਟੀਆਂ ਬਹੁਤ ਜ਼ਿਆਦੀ ਹੈ।
ਸੋ ਗਾਇਸ ਹੁਣ ਜਾਂਦੇ ਆ ਘਰੇ, ਲੰਗਰ ਤਾਂ ਛਕ ਲਿਆ ਵਾਹਿਗੁਰੂ ਜੀ ਦਾ, ਤੇ ਹੁਣ ਬਾਕੀ ਦਾ ਵਲੌਗ ਘਰ ਜਾ ਕੰਟੀਨਿਊ ਕਰਦੇ ਆ। ਅੱਜ ਦੋ ਵਾਰਾਂ ਜਣੇ ਉੱਥੇ ਚਲ ਗਏ, ਬਾਗੜੀ ਨੂੰ ਦੱਸਿਆ, ਹੁਣ ਜਾਂਦੇ ਘਰ। ਇੰਦਰ ਤੇ ਡਾਕਟਰ ਸਾਹਿਬ ਹੈ, ਹੁਣ ਲੰਗਰ ਪਹੁੰਚਾਉਣਾ ਵੀ ਆ, ਸੈਰ ਸੂਰ ਕਰ ਲਈਏ।
ਲੰਗਰ ਵੀ ਖਾਣਾ, ਲੰਗਰ ਹੁਣ ਪਹੁੰਚਾਉਣਾ ਵੀ ਆ।
ਸੋ ਗਾਇਸ ਮੈਂ ਅੱਜ ਦਾ ਵਲੌਗ ਇੱਥੇ ਐਂਡ ਕਰਦਾ, ਤੇ ਬਾਕੀ ਅੱਜ ਦਾ ਵਲੌਗ ਚੰਗਾ ਲੱਗਾ ਤਾਂ ਲਾਈਕ ਕਰ ਦਿਓ, ਚੈਨਲ ਤੇ ਨਵੇਂ ਸਬਸਕ੍ਰਾਈਬ ਕਰ ਦਿਓ। ਮਿਲਦੇ ਕੱਲ ਤੁਹਾਨੂੰ ਨਵੇਂ ਵਲੌਗ ਦੇ ਵਿੱਚ, ਉਹਨਾਂ ਦੇਰ ਲਈ ਬਾਏ ਬਾਏ, ਗੁੱਡ ਨਾਈਟ।